ਇਹ ਉਹ ਪਾਕ ਪਵਿੱਤਰ ਵੇਈਂ ਹੈ ਜਿਸ ਨੂੰ ਸਾਡਾ ਸੀਸ ਝੁਕਦਾ, ਹਿਰਦੇ ਚੋਂ ਅਸੀਂ ਸਤਿਕਾਰ ਕਰਦੇ ਹਾਂ। ਸੋ ਸੁਭਾਗ ਆ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਸ ਪਵਿੱਤਰ ਵੇਈਂ ਦਾ ਅੰਮ੍ਰਿਤ ਜਲ ਛਕਣ ਦਾ, ਇਸ਼ਨਾਨ ਕਰਨ ਦਾ, ਸੇਵਾ ਕਰਨ ਦਾ ਗੁਰੂ ਨਾਨਕ ਪਾਤਸ਼ਾਹ ਨੇ ਸਮਾਂ ਬਖਸ਼ਿਆ। ਪਾਤਸ਼ਾਹ ਕਿਰਪਾ ਕਰਨ, ਸੇਵਾ ਤੇ ਲਾਈ ਰੱਖਣ। ਸੋ ਭਾਵੇਂ ਕਿ ਦੇਖ ਰਹੇ ਹਾਂ ਕਿ ਪਾਣੀ ਜਿਹੜਾ ਰੈਗੂਲਰ ਛਡਾਇਆ ਗਿਆ ਸੀ, ਉਹ ਨਹੀਂ ਚੱਲ ਰਿਹਾ, ਫਿਰ ਵੀ ਵੇਈਂ ਵਹਿ ਰਹੀ ਹੈ, ਵੇਈਂ ਵਗ ਰਹੀ ਹੈ। ਸੋ ਇਹ ਕੁਦਰਤੀ ਪਹਿਲਾਂ ਵੀ ਵਗਦੀ ਸੀ, ਹੁਣ ਵੀ ਵਗਦੀ ਹੈ, ਪਰ ਇਸ ਦੇ ਵਹਾਅ ਨੂੰ ਨਿਰੰਤਰ ਰੱਖਣਾ ਕਿ ਜਿਹੜਾ ਵਹਾਅ ਅਸੀਂ ਇੱਥੇ ਦੇਖਦੇ ਹਾਂ, ਇਹ ਠੰਡਕ, ਇਹ ਅੰਮ੍ਰਿਤ ਵਰਗਾ ਜਲ, ਇਹ ਸੁਲਤਾਨਪੁਰ ਲੋਧੀ ਵੀ ਪਹੁੰਚੇ। ਇਹ ਸਾਫ ਸੁਥਰਾ ਅੰਮ੍ਰਿਤ ਜਲ, ਉਹਦੇ ਵਾਸਤੇ ਇਹ ਯਤਨ ਆ। ਪਾਣੀ ਦੇ ਵਹਿਣ ਕਰਕੇ ਕਈ ਵਾਰਾਂ ਜਦੋਂ ਬਾਰਿਸ਼ਾਂ ਦੇ ਦਿਨ ਹੁੰਦੇ ਖਾਸ ਕਰਕੇ, ਉਦੋਂ ਬਹੁਤ ਜ਼ਿਆਦਾ ਪਾਣੀ ਆਉਂਦਾ ਤੇ ਜਿਹਦੇ ਨਾਲ ਨਦੀ ਦੇ ਕਿਨਾਰਿਆਂ ਨੂੰ, ਕਿਉਂਕਿ ਸਾਰੀ ਕੱਚੀ ਹੈ, ਉਹ ਪਾਣੀ ਜਿਹੜਾ ਢਾਹ ਦਿੰਦਾ। ਉਹਨਾਂ ਨੂੰ ਸਵਾਰਨ ਵਾਸਤੇ ਇੱਥੇ ਇਹ ਇਸ਼ਨਾਨ ਘਾਟ ਦੇਖਿਆ ਕਿ ਸਵੇਰ ਤੋਂ ਲੈ ਕੇ ਇੱਥੇ ਆਵਾਜਾਈ ਤੁਰੀ ਹੋਈ ਹੈ, ਹਰ ਇੱਕ ਇਸ਼ਨਾਨ ਕਰਦਾ, ਹਰ ਕੋਈ ਦਰਸ਼ਨ ਕਰਦਾ। ਤੇ ਇਹੋ ਜਿਹੇ ਜਿੱਥੋਂ ਵੀ ਜਾਓਗੇ, ਜੇਕਰ ਇਹਦੇ ਵਿੱਚ ਅਸੀਂ ਗੰਦਗੀ ਨਾ ਪਾਈਏ, ਇਹਨੂੰ ਸਾਫ਼ ਰੱਖੀਏ, ਇਹਦੇ ਵਹਾਅ ਨੂੰ ਨਿਰੰਤਰ ਚੱਲਣ ਦਈਏ, ਗੁਰੂ ਨਾਨਕ ਪਾਤਸ਼ਾਹ ਵੀ ਖੁਸ਼ ਹੋਣ। ਹਰ ਗੁਰੂ ਨਾਨਕ ਪਾਤਸ਼ਾਹ ਦਾ ਗੁਰਸਿੱਖ ਅੰਮ੍ਰਿਤ ਜਲ ਛਕ ਕੇ, ਪਸ਼ੂ ਪੰਛੀ, ਇਹ ਧਰਤੀ ਵਿੱਚ ਪਾਣੀ ਨਹੀਂ ਚਾਰਦੇ ਹੁੰਦਾ, ਸਾਡੇ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਭੰਡਾਰ ਆ। ਇਸ ਵਾਸਤੇ ਸਾਨੂੰ ਇਹ ਯਤਨ ਸ਼ੁਰੂ ਹੋਏ ਆ, ਅਸੀਂ ਇਹ ਯਤਨ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਜਾਰੀ ਰਹਿਣ। ਸੋ ਅਸੀਂ ਸਾਰੀਆਂ ਗੁਰਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਇਸ ਪਵਿੱਤਰ ਵੇਈਂ ਦੇ ਦਰਸ਼ਨ ਵੀ ਕਰੋ, ਇਸ਼ਨਾਨ ਵੀ ਕਰੋ। ਇਹ ਵੇਈਂ ਇਸ ਦੇ ਮੁੱਢਲੇ ਸੋਰਸਸ ਧਨੋਆ ਤੋਂ ਤਕਰੀਬਨ 15 ਕੁ ਕਿਲੋਮੀਟਰ ਤੇ ਇਹ ਵਹਿ ਰਹੀ ਹੈ।